ਕਿ ਸੌੜੇ ਰਾਜਸੀ ਮਕਸਦਾਂ ਦੀ ਪੂਰਤੀ ਲਈ ਜੇਕਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵਰਤਿਆ ਜਾਂਦਾ ਰਹੇਗਾ, ਤਾਂ ਇਸ ਦੇ ਨਾਲ ਸ਼੍ਰੀ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਸਾਜੇ ਤਖਤ ਦੇ ਸੰਕਲਪ ਤੇ ਸਿਧਾਂਤ ਦਾ ਨੁਕਸਾਨ ਹੋਵੇਗਾ। ਇਨਸਾਨ ਆਉਂਦੇ ਨੇ, ਇਨਸਾਨ ਚਲੇ ਜਾਂਦੇ ਨੇ, ਕੋਈ ਫਰਕ ਨਹੀਂ ਪੈਂਦਾ। ਮਹੱਤਵਪੂਰਨ ਗੱਲ ਤਾਂ ਇਹ ਹੈ ਕਿ ਇਹਨਾਂ ਦੇ ਕੀਤੇ ਕਾਰਨਾਮਿਆਂ ਦੇ ਨਾਲ ਕੌਮ ਨੂੰ ਕੋਈ ਲਾਭ ਹੋਇਆ ਹੈ ਜਾਂ ਨੁਕਸਾਨ ਹੋਇਆ। ਹੁਣ ਵੀ ਗਿਆਨੀ ਹਰਪ੍ਰੀਤ ਸਿੰਘ ਦੇ ਤਖਤ ਸ੍ਰੀ ਦਮਦਮਾ ਸਾਹਿਬ ਤੋਂ Jathedar ਨਾ ਰਹਿਣ ਨਾਲ ਕੌਮ ਨੂੰ ਕੋਈ ਬਹੁਤਾ ਫਰਕ ਨਹੀਂ ਪੈਣਾ। ਉਹ ਤਾਂ ਪਹਿਲਾਂ ਹੀ ਤਿਆਰੀ ਵਿੱਚ ਹਨ ਕਿ ਕਿਵੇਂ ਅਗਲਾ ਰਾਜਸੀ ਪੈਂਤੜਾ ਲੈਣਾ ਹੈ। ਪਰ ਜਿਸ ਤਰੀਕੇ ਨਾਲ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਬਰਖਾਸਤ ਕੀਤੀਆਂ ਗਈਆਂ ਨੇ, ਸ਼੍ਰੋਮਣੀ ਕਮੇਟੀ ਦੇ ਇਸ ਵਰਤਾਰੇ ਨਾਲ ਕੌਮੀ ਗਿਰਾਵਟ ਤੇ ਸ਼੍ਰੀ ਅਕਾਲ ਤਖਤ ਸਾਹਿਬ ਸੰਸਥਾ ਦੇ ਨੁਕਸਾਨ ਸੰਬੰਧੀ ਇੱਕ ਨਵਾਂ ਅਧਿਆਇ ਜ਼ਰੂਰ ਜੁੜ ਗਿਆ ਹੈ। ਸ਼੍ਰੀ ਅਕਾਲ ਤਖਤ ਸਾਹਿਬ ਮੀਰੀ ਪੀਰੀ ਦੇ ਸਿਧਾਂਤ ਦਾ ਲਖਾਇਕ ਹੈ ਤੇ ਇਹ ਸਿਧਾਂਤ ਪੰਜ ਪ੍ਰਧਾਨੀ ਜੁਗਤ ਦੇ ਵਿੱਚੋਂ ਹੀ ਪ੍ਰਗਟ ਹੁੰਦਾ ਹੈ। ਕੁਝ ਕੁ ਰਾਜਸੀ ਲੋਕਾਂ ਵੱਲੋਂ ਰਾਤੋਂ ਰਾਤ ਥਾਪੇ ਹੋਏ Jathedar ਪੰਜ ਪ੍ਰਧਾਨੀ ਪ੍ਰਣਾਲੀ ਦੇ ਹਾਣੀ ਨਹੀਂ ਹੋ ਸਕਦੇ। ਇੱਕ ਵਿਚਾਰ ਦੀ ਗੱਲ ਹੈ ਕਿ ਕੀ ਮੌਜੂਦਾ ਸਮੇਂ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਸੰਸਥਾ ਮੀਰੀ ਪੀਰੀ ਦੇ ਸੰਕਲਪ ਅਤੇ ਪੰਜ ਪ੍ਰਧਾਨੀ ਪ੍ਰਣਾਲੀ ਦੇ ਅਨੁਸਾਰ ਚੱਲ ਰਹੀ ਹੈ? ਇਸ ਬਾਰੇ ਬਹੁਤ ਸਾਰੇ ਭੁਲੇਖੇ ਜੋ ਸਾਡੇ ਮਨਾਂ ਵਿੱਚ ਹਨ, ਇਹਨਾਂ ਬਾਰੇ ਆਉਂਦਿਆਂ ਸਮਿਆਂ ਵਿੱਚ ਤਫਸੀਲ ਨਾਲ ਵਿਚਾਰ ਕਰਾਂਗੇ। ਅੱਜ ਦੇ ਦਿਨ ਤਾਂ ਅਕਾਲੀ ਦਲ ਨੇ ਆਪਣੇ ਥਾਪੇ ਜਥੇਦਾਰਾਂ ਨੂੰ ਰੱਬ ਬਣਾ ਕੇ ਸਿੱਖਾਂ ਦੇ ਉੱਪਰ ਬਿਠਾਇਆ ਹੋਇਆ ਹੈ, ਤਾਂ ਜੋ ਉਹ ਰਾਜਸੀ ਹਿੱਤਾਂ ਦੀ ਪੂਰਤੀ ਵਾਸਤੇ ਇਹਨਾਂ ਨੂੰ ਪ੍ਰਭਾਵਸ਼ਾਲੀ ਤਰੀਕੇ ਨਾਲ ਵਰਤ ਸਕਣ।